ਇਸ ਵਕਤ ਅਸੀਂ ਨਾਭਾ ਭਵਾਨੀਗੜ੍ਹ ਰੋਡ ਤੇ ਖੜੇ ਹਾਂ, ਜਿੱਥੇ ਇੱਕ ਅ, ਛੋਟਾ ਹਾਥੀ ਕਹਿ ਦਿੰਦੇ ਆ, ਉਹ ਪਲਟਿਆ। ਇਹਦੇ ਵਿੱਚ ਸਮਾਨ ਲੱਦਿਆ ਹੋਇਆ ਸੀ। ਸਮਾਨ ਤੁਸੀਂ ਦੇਖ ਸਕਦੇ ਹੋ, ਇਹ ਤਾਂ ਨਹੀਂ ਪਤਾ ਕੀ ਚੀਜ਼ ਹੈ ਇਹ ਟਰੇਆਂ ਜੀਆਂ, ਪਰ ਹਾਦਸਾ ਹੋਇਆ ਹੈ। ਦੇਖਦੇ ਹਾਂ ਕਿੰਨਾ ਜਾਨੀ ਮਾਲੀ ਨੁਕਸਾਨ ਹੋਇਆ, ਬ- ਬੰਦਾ ਕਿਹਦੇ ਨਾਲ ਹੋਇਆ ਪੁੱਛਦੇ ਹਾਂ। ਹਾਂਜੀ ਵੀਰ ਜੀ, ਇਹ ਕਿੰਨੀਆਂ ਦਿਖਾ ਸਕਦੇ ਹੋ, ਕਿੰਨੀਆਂ ਸਵਾਰੀਆਂ ਸੀ ਟੋਟਲ? ਹੁੰਦਾ ਇਹਦਾ ਟੋਟਲ ਪੂਰੀ? ਕਿੰਨੀਆਂ ਸਵਾਰੀਆਂ ਸੀ ਸਰ ਟੋਟਲ?
ਅਸੀਂ ਕੱਟ ਰਹੇ ਸੀਗੇ ਜੀ, ਸੱਤਰ ਸਵਾਰੀਆਂ ਕੱਟੀਆਂ।
ਸੱਤਰ ਸਵਾਰੀਆਂ ਕੱਟੀਆਂ ਗਈਆਂ ਸੀ, ਬਸ ਹੈ ਜ਼ਿਆਦਾ ਸੀ?
ਹਾਂਜੀ, ਹਾਂ, ਕੱਟ ਰਹੇ।
ਤੁਸੀਂ ਠੀਕ ਹੈ, ਠੀਕ।
ਤਕਰੀਬਨ ਸੌ ਕੁ ਸਵਾਰੀ ਹੋਊ ਸਰ।
ਠੀਕ। ਇਹ ਹੈ PRTC ਬੱਸ ਜਿਹਦੇ ਨਾਲ ਹਾਦਸਾ ਹੋਇਆ ਹੈ। ਨਾਭੇ ਤੋਂ ਸਮਾਣਾ ਚੱਲੀ ਸੀ ਇਹ ਬੱਸ। ਹਾਦਸਾ ਹੁੰਦੇ ਹੁੰਦੇ ਇੱਕ ਟੈਂਪੂ ਪਲਟ ਜਾਂਦਾ ਛੋਟਾ ਹਾਥੀ, ਤੇ ਨਾਲ ਹੀ ਇੱਕ ਸਵਿਫਟ ਗੱਡੀ ਭੰਨੀ ਜਾਂਦੀ ਹੈ, ਤੇ ਉਹ ਆਟੋ ਵਾਲਾ ਜਾਂ ਛੋਟਾ ਹਾਥੀ ਹੈ, ਟੈਂਪੂ ਜਿਹਾ ਸਮਾਨ ਦਾ ਭਰਿਆ ਹੋਇਆ ਹੈ, ਉਹ ਬੰਦਾ ਹਸਪਤਾਲ ਗਿਆ ਹੈ, ਤੇ ਸਵਿਫਟ ਹੈ ਠੀਕ ਹੈ, ਸਵਾਰੀਆਂ ਠੀਕ ਨੇ, ਡਰਾਈਵਰ ਕੰਡਕਟਰ ਵੀ ਠੀਕ ਹੈ। ਤੁਸੀਂ ਹਾਦਸਾ ਦੇਖ ਸਕਦੇ ਹੋ ਕਿੱਡਾ ਤਕੜਾ ਹੋਇਆ। ਅ, ਤੁਸੀਂ ਬੱਸ ਚਲਾਉਂਦੇ ਹੋ ਜੀ?
ਹਾਂਜੀ ਹਾਂਜੀ, ਮੈਂ ਬੱਸ ਦਾ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਠੀਕ ਹੈ, ਜਿਹੜੀ ਤੁਹਾਡੀ ਬੱਸ ਟਕਰਾਈ ਹੈ, ਕਿਵੇਂ ਕੀ ਹੋਇਆ ਸਿਸਟਮ?
ਇਹ ਜੀ ਮੂਰੇ ਇਹਨਾਂ ਦੇ ਕਾਰ ਜਾ ਰਹੀ ਸਰ।
ਅੱਛਾ।
ਤੇ ਕਾਰ ਦੇ ਪਿੱਛੇ ਟੈਂਪੂ ਜਾ ਰਿਹਾ ਸੀਗਾ।
ਠੀਕ ਹੈ।
ਜਿਹਦੇ ਵਿੱਚ ਗੱਡੀ ਲੱਗੀ ਆ।
ਠੀਕ ਹੈ।
ਇਹਨੇ ਮਤਲਬ ਕਾਰ ਕ੍ਰਾਸ ਲਈ ਕ- ਕਰਨ ਲਈ ਪਿੱਛੇ ਦੇਖਿਆ ਨਹੀਂਗਾ ਵੀ ਪਿੱਛੇ ਕੋਈ ਚੀਜ਼ ਆ ਰਹੀ ਆ। ਇਹਨੇ ਇੱਕੋ ਦਮ ਮੂਹਰੇ ਕਰਤੀ ਗ- ਆਪਣੀ ਆਹ ਜਿਹੜਾ ਟੈਂਪੂ ਸੀਗਾ।
ਠੀਕ ਹੈ।
ਹੁਣ ਮੇਰੇ ਵਾਲੀ ਗੱਡੀ ਚਾਲੀ ਪੰਜਾਹ ਦੀ ਸਪੀਡ ਤੇ ਹੋਊਗੀ, ਸਵਾਰੀਆਂ ਨੇ ਮੇਰੇ ਕੋਲੇ।
ਠੀਕ ਹੈ।
ਘੱਟੋ ਘੱਟ ਵੀ ਮੇਰੇ ਕੋਲੇ ਸੌ ਪਲੱਸ ਸੌ ਸਵਾਰੀ ਹੋਊਗੀ ਜੀ ਮੇਰੇ ਕੋਲੇ।
ਠੀਕ ਹੈ।
ਹੁਣ ਅਸੀਂ ਲੋਕਾਂ ਦੀਆਂ ਜਾਨ ਮਾਲ ਨੂੰ ਵੀ ਨਾਲ ਲੈ ਕੇ ਚੱਲਣਾ ਹੁੰਦਾ।
ਠੀਕ ਹੈ।
ਤੇ ਇਹਨੇ ਜਦੋਂ ਇੱਕਦਮ ਮੂਹਰੇ ਕਰਿਆ, ਮੇਰੇ ਵਾਲੀ ਗੱਡੀ ਚਾਲੀ ਪੰਜਾਹ ਦੀ ਸਪੀਡ ਤੇ ਹੋਊਗੀ, ਤੁਸੀਂ ਸੜਕ ਤੇ ਦੇਖ ਸਕਦੇ ਹੋ ਬ੍ਰੇਕਾਂ ਲੱਗੀਆਂ ਗੱਡੀ ਦੀਆਂ।
ਠੀਕ ਹੈ।
ਹੁਣ ਇੱਕੋ ਦਮ ਨਹੀਂ ਗੱਡੀ ਰੁਕਦੀ ਜੀ, ਤੇ ਤਾਂ ਕਰਕੇ ਹਾਦਸਾ ਹੋ ਗਿਆ ਜੀ।
ਸਵਾਰੀਆਂ ਦੀ ਕੋਈ ਬੱਚਤ ਹੈ?
ਸਵਾਰੀਆਂ ਦੀ ਬਿਲਕੁਲ ਬਚਤ ਹੈ ਜੀ।
ਬਵੰਜਾ ਸੀਟਡ ਹੈ ਜਾਂ ਪੰਜਾਹ ਸੀਟਡ ਹੁੰਦੀ ਹੈ ਜੀ, ਸੌ ਸੌ ਸਵਾਰੀ
ਹੁਣ ਗੱਡੀਆਂ ਦੀ ਘਾਟ ਆਈ, ਸਰਕਾਰ ਦੀਆਂ ਨਾਕਾਮੀਆਂ ਨੇ ਸਰ, ਬੱਸਾਂ ਨਹੀਂ ਪਾ ਰਹੇ। ਅਸੀਂ ਬਹੁਤ ਟਾਈਮ ਦੀ ਮੰਗ ਕਰ ਰਹੇ ਹਾਂ ਵੀ ਦਸ ਹਜ਼ਾਰ ਨਵੀਆਂ ਗੱਡੀਆਂ ਪਾਓ। ਹੁਣ ਸਾਡੀਆਂ ਮਜਬੂਰੀਆਂ ਨੇ, ਸਾਡੇ ਨਾਲ ਲੋਕ ਕਲੇਸ਼ ਕਰਦੇ ਆ, ਲੜਦੇ ਆ ਵੀ ਹਾਂ ਸਾਨੂੰ ਚੜਾਉਂਦੇ ਨਹੀਂ, ਪਰ ਸਾਡੀ ਮਜਬੂਰੀ ਆ ਸਰ, ਇਹ ਮਤਲਬ ਬਵੰਜਾ ਸੀਟਰ ਦੇ ਵਿੱਚ ਲੈ ਕੇ ਸੌ ਸੌ ਸਵਾਰੀ ਲੈ ਕੇ ਜਾਣੀ।
ਅੱਛਾ।
ਤੁਹਾਨੂੰ ਦੇਖ ਲਿਓ ਤੁਸੀਂ, ਨਿੱਤ ਹਾਦਸੇ ਹੁੰਦੇ ਆ, ਪਰ ਇਹ ਮਤਲਬ ਜੋ ਓਵਰਲੋਡ ਗੱਡੀਆਂ ਹੁੰਦੀਆਂ ਨੇ, ਇਹ ਜ਼ਿਆਦਾਤਰ ਮਤਲਬ ਜੋ ਆਪਾਂ ਸਰਕਾਰ ਦੀ ਨਾ
ਤੁਹਾਡੀ PRTC ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਮੂਹਰੋਂ ਵੱਡੀ ਫੁੱਟ ਗਈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਅੱਗੇ ਗ- ਗੱਡੀ ਖੜੀ ਆ ਆਪਣੀ।
ਠੀਕ ਹੈ। ਠੀਕ ਹੈ, ਤੇ ਕਿਹੜਾ ਡਿਪੂ ਆ ਤੁਹਾਡਾ, ਕਿੱਥੋਂ ਲੈ ਕੇ ਕਿ- ਹਾਂਜੀ?
ਸੰਗਰੂਰ ਡਿਪੋ ਜੀ, ਅਸੀਂ ਨਾਭੇ ਤੋਂ ਸਮਾਣੇ ਜਾ ਰਹੇ ਸਰ।
ਨਾਭੇ ਤੋਂ ਸਮਾਣੇ ਜਾ ਰਹੇ ਸੀ। ਡਰਾਈਵਰ ਤੁਸੀਂ ਡਰਾਈਵਰ ਹੋ ਬੱਸ ਦੇ?
ਮੈਂ ਡਰਾਈਵਰ।
ਅੱਛਾ, ਠੀਕ ਹੈ। ਬਾਈ ਜੀ, ਅ, ਜਿਹੜਾ ਇਹ ਹਾਦਸਾ ਹੋਇਆ, ਤੁਹਾਡਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਭਾਜੀ, ਅਹ ਮੈਂ ਆਗੇ ਕਾਰ ਸੀਗੀ, ਪਿੱਛੇ ਮੈਂ ਹੌਲੀ ਹੌਲੀ ਆ ਰਿਹਾ ਸੀਗਾ ਚਾ ਚਾਲੀ ਤੀਹ ਚਾਲੀ 'ਤੇ।
ਠੀਕ ਹੈ।
पीछे से ਬੱਸ ਵਾਲੇ ਨੇ ਮਾਰਿਆ, ਮੇਰੀ ਗੱਡੀ ਪਲਟੀ ਹੋਈ, ਕਾਰ ਕਾਰ ਤੇ ਵੱਜ ਗਈ।
ਅੱਛਾ, ਕਿੱਥੋਂ ਆ ਰਹੇ ਸੀ ਤੁਸੀਂ?
ਲੁਧਿਆਣੇ ਸੇ ਜੀ।
ਕਿੱਥੇ ਜਾਣਾ ਅੱਗੇ?
ਜਾਣਾ ਸੀਗਾ ਕੀ ਨਾਮ ਹੈ?
ਚਲੋ, ਤੇ ਕਿੰਨੀਆਂ ਕੁ ਸੱਟਾਂ ਆਈਆਂ ਨੇ ਤੁਹਾਡੀਆਂ?
सर पे लगी, टांके लगे हैं जी, पैर पे, छाती में दर्द है।
ਠੀਕ ਹੈ, ਤੇ ਇਹ ਲੁਧਿਆਣੇ ਦੇ ਹੋ ਤੁਸੀਂ?
हाँ जी।
ਠੀਕ ਹੈ, ਆ ਗਏ ਰਿਸ਼ਤੇਦਾਰ ਕੋਈ ਆ ਗਿਆ?
ਕੋਈ ਨਹੀਂ ਆਇਆ ਜੀ ਅਭੀ। ਬਾਬੂ को फोन ਕੀਤਾ ਸੀਗਾ, ਬਾਬੂ ਆ ਰਿਹਾ।
ਠੀਕ ਹੈ, ਠੀਕ ਹੈ। ਤੇ ਕਾਹਦਾ ਮਾਲ ਭਰਿਆ ਸਭ ਕਾਹਦਾ?
ਇਹ ਇੰਟਰਲੌਕ ਟਾਇਲ ਕੀ ਮਾਲ ਹੈ ਜੀ।
ਠੀਕ ਹੈ।
ਭਵਾਨੀਗੜ੍ਹ ਸੇ ਜਾਣਾ ਸੀਗਾ ਅੱਗੇ।
ਭਵਾਨੀਗੜ੍ਹ ਤੋਂ ਅੱਗੇ ਜਾਣਾ ਸੀ?
ਹਾਂ, ਪਤਾ ਨਹੀਂ ਕਿਹੜਾ ਪਿੰਡ ਸੀ, ਮੈਂ ਭੁੱਲ ਗਿਆ ਸੀ।
ਨਾਮ ਕੀ ਹੈ?
ਸੰਜੇ ਨਾਮ ਹੈ ਜੀ।
ਲੁਧਿਆਣੇ ਕਿੱਥੇ ਰਹਿੰਦੇ ਹੋ?
ਗੈਸਪੁਰੀ ਜੀ, ਟੰਡਾਰੀ ਕਲਾ।
ਟੰਡਾਰੀ ਕਲਾਂ ਗੈਸ।
ਜਸਪਾਲ ਮੰਗਲ।
ਹਾਂਜੀ।
ਜਸਪਾਲ ਮੰਗਲ ਵਿੱਚ ਫੈਕਟਰੀ ਹੈ ਸਾਡੀ ਬਾਬੂ ਦੀ।
ਠੀਕ ਹੈ।
ਬੜੀ ਜ਼ੋਰ ਨਾਲ ਮਾਰਾ, ਮੇਰੀ ਗੱਡੀ ਪਲਟੀ ਹੋ ਗਈ ਜੀ।
ਅੱਛਾ।
ਬੱਸ ਵਾਲੇ ਨੇ।
ਠੀਕ ਹੈ। ਜਿਹੜਾ ਆਟੋ ਪਲਟਿਆ, ਐਕਸੀਡੈਂਟ ਕੇਸ ਆਇਆ, ਉਹਦੇ ਕਿੰਨੀਆਂ ਕੁ ਸੱਟਾਂ ਨੇ, ਕੀ ਕੀ?
कोई माइनर इंजरीज है, हेड पे बस चार सुचेस आए हैं। माइनर इंजरीज है, हेड पे चार सुचेस आए हैं। कोई बाकी वो छाती की कह रहे हैं, एक्सरे करवा के इवेल्युएट करेंगे।
ठीक है। ठीक है, तो जो उसकी कूहनी पे भी है कुछ सर?
कोहनी पे एब्रेशन है, माइनर एब्रेशन, झरीटे हैं।
ठीक है, मतलब ज़्यादा नहीं है, थोड़ा नॉर्मल है।
हाँ। हाँ।
ਟਾਂਕੇ ਸਟਿਚ ਕਿੰਨੇ ਆਏ ਨੇ?
चार हैं।
ਅੱਛਾ, ਠੀਕ। ਕੀ ਨਾਮ ਹੈ ਆਪਣਾ?
आरू सिंगला, डॉक्टर आरू सिंगला।
ਠੀਕ ਹੈ ਸਰ।